ਅੱਜ ਪ੍ਰੈਸ ਕਲੱਬ ਰਜਿਸਟਰਡ ਨਾਭਾ ਦੇ ਸਾਡੇ ਸਤਿਕਾਰਯੋਗ ਛੋਟੇ ਵੀਰ ਹਰਮੀਤ ਸਿੰਘ ਮਾਨ ਦਾ ਜਨਮ ਦਿਨ ਹੈ ਤੇ ਉਹਨਾਂ ਵੱਲੋਂ ਵਣ ਮਹਾਉਤਸਵ ਤੇ ਵਾਤਾਵਰਨ ਦਿਵਸ ਨੂੰ ਸਮਰਪਿਤ ਬੂਟੇ ਵੀ ਲਗਾਏ ਗਏ ਹਨ।
ਜਿੱਥੇ ਸਰਕਾਰਾਂ ਤੇ ਹੋਰ ਧਾਰਮਿਕ ਸੰਸਥਾਵਾਂ ਨੇ ਜਿਹੜੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਨੇ ਉਪਰਾਲੇ ਕਰ ਰਹੇ ਨੇ, ਵੱਧ ਤੋਂ ਵੱਧ ਬੂਟੇ ਲਾ ਰਹੇ ਨੇ, ਉੱਥੇ ਅੱਜ ਮਾਨ ਸਾਹਿਬ ਨੇ ਵੀ ਆਪਣੇ ਜਨਮ ਦਿਨ ਤੇ ਪੀਡਬਲਯੂਡੀ ਰੈਸਟ ਹਾਊਸ ਵਿਖੇ ਬੂਟੇ ਲਾ ਕੇ ਇਸ ਦਾ ਸ਼ੁਭ ਆਰੰਭ ਕੀਤਾ ਹੈ।
ਸਾਡਾ ਜਿਹੜਾ ਵਾਤਾਵਰਨ ਹੈ, ਉਹ ਲਗਾਤਾਰ ਦੂਸ਼ਿਤ ਹੁੰਦਾ ਜਾ ਰਿਹਾ ਔਰ ਉਸ ਦੀ ਸ਼ੁੱਧਤਾ ਦੇ ਵਾਸਤੇ ਅੱਜ ਪੌਦੇ ਲਗਾਉਣੇ ਸਮੇਂ ਦੀ ਜ਼ਰੂਰਤ ਹੈ।
ਮੈਂ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ। ਏਕੇ ਦੇ ਵਿੱਚ ਬਹੁਤ ਬਰਕਤ ਹੁੰਦੀ ਹੈ। ਏਕਾ ਉੱਥੇ ਹੁੰਦਾ ਜਿੱਥੇ ਪਰਮਾਤਮਾ ਦਾ ਵਿਸ਼ੇਸ਼ ਪਹੁੰਚਦਾ, ਪਰਮਾਤਮਾ ਆਪ ਖੁਦ ਪਹੁੰਚ ਜਾਂਦਾ ਜਿੱਥੇ ਏਕੇ ਦੇ ਪਿਆਰ ਹੁੰਦਾ।
ਅੱਜ ਪ੍ਰੈਸ ਕਲੱਬ ਰਜਿਸਟਰਡ ਨਾਭਾ ਦੇ ਸਾਡੇ ਸਤਿਕਾਰਯੋਗ ਛੋਟੇ ਵੀਰ ਹਰਮੀਤ ਸਿੰਘ ਮਾਨ ਦਾ ਜਨਮ ਦਿਨ ਹੈ ਤੇ ਉਹਨਾਂ ਵੱਲੋਂ ਇੱਕ ਵਧੀਆ ਪ੍ਰੈਸ ਕਲੱਬ ਦੇ ਮੈਂਬਰਾਂ ਵਾਸਤੇ ਪਾਰਟੀ ਰੱਖੀ ਗਈ ਹੈ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਖੁਸ਼ੀ ਦੇ ਮੌਕੇ ਤੇ ਉਹਨਾਂ ਵੱਲੋਂ ਵਣ ਮਹਾਉਤਸਵ ਤੇ ਵਾਤਾਵਰਨ ਦਿਵਸ ਨੂੰ ਸਮਰਪਿਤ ਬੂਟੇ ਵੀ ਲਗਾਏ ਗਏ ਹਨ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਅਸੀਂ ਸਾਰੇ ਮੈਂਬਰ ਉਹਨਾਂ ਨੂੰ ਆਪਣੇ ਵੱਲੋਂ ਮੁਬਾਰਕਬਾਦ ਦਿੰਦੇ ਹਾਂ।
ਬਹੁਤ ਹੀ ਖੁਸ਼ੀ ਦਾ ਦਿਨ ਹੈ ਸਾਡੇ ਪ੍ਰੈਸ ਕਲੱਬ ਨਾਭਾ ਲਈ, ਕਿਉਂ ਜੋ ਅੱਜ ਸਾਡੇ ਪ੍ਰਧਾਨ ਹਰਮੀਤ ਸਿੰਘ ਮਾਨ ਜੀ ਦਾ ਜੋ ਜਨਮ ਦਿਨ ਅਸੀਂ ਮਨਾ ਰਹੇ ਹਾਂ। ਜਿੱਥੇ ਖਾਣ ਪੀਣ ਦਾ ਮਾਨ ਸਾਹਿਬ ਨੇ ਵਧੀਆ ਪ੍ਰੋਗਰਾਮ ਕੀਤਾ ਹੈ, ਉੱਥੇ ਅੱਜ ਵਾਤਾਵਰਨ ਦੇ ਸੰਬੰਧ ਵਿੱਚ ਜਿੱਥੇ ਸਰਕਾਰਾਂ ਤੇ ਹੋਰ ਧਾਰਮਿਕ ਸੰਸਥਾਵਾਂ ਨੇ ਜਿਹੜੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਨੇ ਉਪਰਾਲੇ ਕਰ ਰਹੇ ਨੇ, ਵੱਧ ਤੋਂ ਵੱਧ ਬੂਟੇ ਲਾ ਰਹੇ ਨੇ, ਉੱਥੇ ਅੱਜ ਮਾਨ ਸਾਹਿਬ ਨੇ ਵੀ ਆਪਣੇ ਜਨਮ ਦਿਨ ਤੇ ਪੀਡਬਲਯੂਡੀ ਰੈਸਟ ਹਾਊਸ ਵਿਖੇ ਬੂਟੇ ਲਾ ਕੇ ਇਸ ਦਾ ਸ਼ੁਭ ਆਰੰਭ ਕੀਤਾ ਹੈ। ਸੋ ਮਾਨ ਸਾਹਿਬ ਦਾ ਜਿੱਥੇ ਅੱਜ ਜਨਮ ਦਿਨ ਤੇ ਖੁਸ਼ੀ ਤੇ ਅਸੀਂ ਖੁਸ਼ੀ ਮਨਾ ਰਹੇ ਹਾਂ, ਉੱਥੇ ਜਿਹੜਾ ਇਹ ਬੂਟੇ ਲਗਾਏ ਗਏ ਨੇ ਵਾਤਾਵਰਨ ਸ਼ੁੱਧਤਾ ਲਈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਹਰ ਇੱਕ ਪਰਿਵਾਰ ਦੇ ਬੰਦੇ ਨੂੰ ਕਿਸੇ ਵੀ ਜਨਮ ਦਿਨ ਤੇ ਜਾਂ ਹੋਰ ਖੁਸ਼ੀ ਦੇ ਮੌਕੇ ਤੇ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ, ਤਾਂ ਜੋ ਪ੍ਰਦੂਸ਼ਿਤ ਹੋ ਰਿਹਾ ਵਾਤਾਵਰਨ ਜਿਹੜਾ ਉਹ ਸ਼ੁੱਧ ਹੋ ਸਕੇ।
ਅੱਜ ਪ੍ਰੈਸ ਕਲੱਬ ਨਾਭਾ ਦੇ ਪ੍ਰਧਾਨ ਹਰਮੀਤ ਸਿੰਘ ਮਾਨ ਜੀ ਦਾ ਜਨਮ ਦਿਨ ਹੈ ਔਰ ਉਹਨਾਂ ਨੇ ਜੋ ਉਪਰਾਲਾ ਕੀਤਾ ਆਪਣੇ ਇਸ ਜਨਮ ਦਿਨ ਦੇ ਮੌਕੇ ਤੇ, ਉਹ ਵਾਕਈ ਵਧਾਈ ਦੇ ਪਾਤਰ ਨੇ, ਕਿਉਂਕਿ ਅੱਜ ਸਾਡਾ ਜਿਹੜਾ ਵਾਤਾਵਰਨ ਹੈ, ਉਹ ਲਗਾਤਾਰ ਦੂਸ਼ਿਤ ਹੁੰਦਾ ਜਾ ਰਿਹਾ ਔਰ ਉਸ ਦੀ ਸ਼ੁੱਧਤਾ ਦੇ ਵਾਸਤੇ ਅੱਜ ਪੌਦੇ ਲਗਾਉਣੇ ਸਮੇਂ ਦੀ ਜ਼ਰੂਰਤ ਹੈ। ਉਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮਾਨ ਸਾਹਿਬ ਨੇ ਆਪਣੇ ਜਨਮ ਦਿਨ ਦੇ ਮੌਕੇ ਦੇ ਉੱਤੇ ਅੰਬ ਦਾ ਤੇ ਆਪਣਾ ਅਮਰੂਦ ਦਾ ਜਿਹੜਾ ਹੈ ਉਹ ਇੱਕ ਇੱਕ ਬੂਟਾ ਲਗਾ ਕੇ ਜਿੱਥੇ ਆਪਣੇ ਜਨਮ ਦਿਨ ਦੀ ਖੁਸ਼ੀ ਸਾਂਝੀ ਸਾਰਿਆਂ ਨਾਲ ਕੀਤੀ ਹੈ, ਉੱਥੇ ਹੀ ਉਹਨਾਂ ਨੇ ਇੱਕ ਸੁਨੇਹਾ ਵੀ ਦਿੱਤਾ ਹੈ ਕਿ ਅੱਜ ਸਾਨੂੰ ਸਮਾਜ ਦੇ ਵਿੱਚ ਹਰੇਕ ਵਿਅਕਤੀ ਨੂੰ ਇੱਕ ਇੱਕ ਬੂਟਾ ਲਾਉਣਾ ਜ਼ਰੂਰ ਚਾਹੀਦਾ ਹੈ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਉਸ ਦੇ ਵਿੱਚ ਜਿਹੜੀ ਇਹ ਤਪਦੀ ਗਰਮੀ ਪੈ ਰਹੀ ਹੈ, ਉਸ ਤੋਂ ਰਾਹਤ ਦੇ ਲਈ ਆਉਣ ਵਾਲੇ ਤਿੰਨ ਚਾਰ ਸਾਲਾਂ ਦੇ ਵਿੱਚ ਆਪਾਂ ਜਿਹੜਾ ਕੁਛ ਰਾਹਤ ਦਿਵਾਉਣ ਦੇ ਵਿੱਚ ਯੋਗਦਾਨ ਪਾ ਸਕਾਂਗੇ। ਇਸ ਲਈ ਮੇਰੀ ਪਰਸਨਲ ਤੌਰ ਦੇ ਉੱਤੇ ਇਹ ਅਪੀਲ ਹੈ ਕਿ ਆਪਾਂ ਸਾਰੇ ਜਾਣੇ ਜਿਹੜੇ ਹੈ ਉਹ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਸ਼ੁੱਧ ਬਣਾਉਣ ਦੇ ਲਈ ਇੱਕ ਇੱਕ ਬੂਟਾ ਜ਼ਰੂਰ ਲਗਾਈਏ। ਔਰ ਸਭ ਤੋਂ ਵੱਡੀ ਗੱਲ ਕਿ ਉਹ ਬੂਟਾ ਲਗਾਉਣਾ ਜਿੱਥੇ ਜ਼ਰੂਰੀ ਹੈ ਨਾ, ਉੱਥੇ ਉਸ ਦੀ ਦੇਖਭਾਲ ਕਰਨੀ ਵੀ ਉਨੀ ਜ਼ਰੂਰੀ ਹੈ। ਇੱਕ ਬੂਟਾ ਲਗਾਓ ਔਰ ਇੱਕ ਬੂਟਾ ਲਗਾ ਕੇ ਆਪਾਂ ਉਹਨੂੰ ਪਾਲਣ ਦੀ ਕੋਸ਼ਿਸ਼ ਕਰੋ, ਉਹਨੂੰ ਪਾਣੀ ਦਿਓ, ਉਹਨੂੰ ਖਾਦ ਦਿਓ। ਇਹੀ ਸਾਡੀ ਬਹੁਤ ਵੱਡੀ ਜਿਹੜੀ ਹੈ ਉਹ ਪ੍ਰਾਪਤੀ ਹੋਊਗੀ ਤੇ ਸਾਡਾ ਇਹ ਵੱਡਾ ਯੋਗਦਾਨ ਹੋਊ।
ਪ੍ਰੈਸ ਕਲੱਬ ਰਜਿਸਟਰ ਜਿਹੜਾ ਸਮੇਂ-ਸਮੇਂ ਤੇ ਹਰ ਇੱਕ ਮੈਂਬਰ ਦਾ ਜਨਮ ਦਿਨ ਹਰ ਮਹੀਨੇ ਪਾਰਟੀ ਕਰਦਾ, ਵਿਸ਼ ਕਰਦੇ ਨੇ, ਇਕੱਠੇ ਹੁੰਦੇ ਨੇ, ਪਰ ਅੱਜ ਜਿਹੜਾ ਮੇਰਾ ਜਨਮ ਦਿਨ ਸਾਰੇ ਮੈਂਬਰਾਂ ਨੇ ਇਕੱਠੇ ਹੋ ਕੇ ਮਨਾਇਆ, ਬੜੀ ਖੁਸ਼ੀ ਆ। ਇਸ ਖੁਸ਼ੀ ਦੇ ਵਿੱਚ ਵਾਤਾਵਰਨ ਦਿਵਸ ਵੀ ਜਿਹੜਾ ਰੈਸਟ ਹਾਊਸ ਨਾਭਾ ਦੇ ਵਿੱਚ ਮਨਾਇਆ ਗਿਆ, ਕਿਉਂਕਿ ਮੈਂ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ। ਏਕੇ ਦੇ ਵਿੱਚ ਬਹੁਤ ਬਰਕਤ ਹੁੰਦੀ ਹੈ, ਏਕਾ ਉੱਥੇ ਹੁੰਦਾ ਜਿੱਥੇ ਪਰਮਾਤਮਾ ਦਾ ਵਿਸ਼ੇਸ਼ ਪਹੁੰਚਦਾ, ਪਰਮਾਤਮਾ ਆਪ ਖੁਦ ਪਹੁੰਚ ਜਾਂਦਾ। ਜਿੱਥੇ ਏਕੇ ਦੇ ਪਿਆਰ ਹੁੰਦਾ ਤਾਂ ਪਿਆਰ ਦੇ ਵਿੱਚ ਪਰਮਾਤਮਾ ਹੀ ਵਸਦਾ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਪਹੁੰਚ ਕੇ ਮੇਰੇ ਜਨਮ ਦਿਨ ਤੇ ਵਧਾਈ ਦਿੱਤੀ ਆ ਤੇ ਵਾਤਾਵਰਨ ਦਿਵਸ ਮਨਾਇਆ ਤੇ ਬੂਟੇ ਲਗਾਏ ਨੇ, ਬੂਟੇ ਫਲਦਾਰ ਬੂਟੇ ਲਗਾਏ ਨੇ ਜੋ ਕਿ ਆਉਣ ਵਾਲੇ ਸਮੇਂ 'ਚ ਛਾਂ ਤੇ ਫਲ ਦੇਣਗੇ। ਬਹੁਤ ਬਹੁਤ ਫਿਰ ਇੱਕ ਵਾਰ ਧੰਨਵਾਦ।